ਐਸਐਸਪੀ ਸਰਤਾਜ ਸਿੰਘ ਚਹਿਲ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਭਵਾਨੀਗੜ੍ਹ ਵਿੱਚ ਨਸ਼ਿਆਂ ਦੇ ਕਾਰੋਬਾਰ ਨੂੰ ਮੁਕੰਮਲ ਤੌਰ ਤੇ ਠੱਲ੍ਹ ਪਾਉਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਸਰਗਰਮ ਹੋ ਗਈ ਹੈ। ਇਹ ਜਿਸ ਦਾ ਪ੍ਰਗਟਾਵਾ ਅੱਜ ਡੀਐਲ ਡੀਐਸਪੀ ਰਾਹੁਲ ਕੌਸ਼ਲ ਨੇ ਕੀਤਾ, ਜਿੱਥੇ ਕਿ ਅੱਜ ਭਵਾਨੀਗੜ੍ਹ ਦੀਆਂ ਵੱਖੋ ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਸਐਚਓ ਗੁਰਨਾਮ ਸਿੰਘ ਮੌਕੇ 'ਤੇ ਖੜ੍ਹੇ ਨਜ਼ਰ ਆ ਰਹੇ ਨੇ। ਤਸਵੀਰਾਂ ਵੱਲੋਂ ਡਰੱਗ ਇੰਸਪੈਕਟਰ ਨਰੇਸ਼ ਜੀ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਦੁਕਾਨਦਾਰਾਂ ਦੀ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਕੁਝ ਦਵਾਈ ਵਿਕਰੇਤਾ ਦੀਆਂ ਦੁਕਾਨਾਂ ਦੇ ਵਿਸ਼ੇਸ਼ ਦਾਇਰੇ ਛਾਪੇ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਜਦੋਂ ਪੰਜਾਬ ਪੁਲਿਸ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਉੱਤੇ ਸੂਬੇ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਰੰਭ ਕੀਤੀ ਗਈ ਹੈ। ਹੁਣ ਤੱਕ ਜ਼ਿਲ੍ਹੇ ਦੇ ਸੰਗਰੂਰ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤੇ ਗਏ ਹਨ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਰੋਕਥਾਮ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ। ਯੁੱਧ ਨਸ਼ਾ ਵਿਰੋਧੀ ਮੁਹਿੰਮ ਤਹਿਤ ਸਰਗਰਮੀਆਂ ਵਿੱਚ ਕਾਫੀ ਵਾਧਾ ਕਰ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਦਵਾਈਆਂ ਵਿਕਰੇਤਾਵਾਂ ਦੀ ਜਾਂਚ ਮਕਸਦ ਕਿਸੇ ਤਰ੍ਹਾਂ ਦੀ ਕੋਈ ਬੁਲਾੜਾ ਪਰੇਸ਼ਾਨੀ ਜਾਂ ਖੱਜਲ ਖੁਆਰੀ ਕਰਨਾ ਨਹੀਂ ਹੈ, ਬਲਕਿ ਕੇਵਲ ਅਜਿਹੇ ਕੈਮਿਸਟ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜਿਹੜੇ ਕਿ ਆਪਣੇ ਆਪ ਨੂੰ ਨਿੱਜੀ ਫਾਇਦੇ ਨੂੰ ਪ੍ਰਮੁੱਖਤਾ ਦਿੰਦੇ ਹੋਏ ਸਰਕਾਰ ਤੇ ਸਿਹਤ ਵਿਭਾਗ ਦੇ ਨਿਯਮਾਂ ਦੇ ਅੱਖੋਂ ਪਰੋਖੇ ਕਰ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ ਮੈਡੀਕਲ ਦੀਆਂ ਦੁਕਾਨਾਂ ਦੀਆਂ ਅਤੇ ਇਸ ਮੌਕੇ ਤੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿਨ੍ਹਾਂ ਵਿੱਚ ਦੁਕਾਨਦਾਰਾਂ ਦੀ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਡਰੱਗ ਇੰਸਪੈਕਟਰ ਤੇ ਡੀਐਸਪੀ ਰਾਹੁਲ ਕੌਸ਼ਲ ਭਵਾਨੀਗੜ੍ਹ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਐਕਚੁਅਲੀ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜਿਹੜਾ ਸ਼ੁਰੂ ਕੀਤੀ ਗਈ ਹੈ ਬਹੁਤ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਅਧੀਨ ਅੱਜ ਸਾਡੇ ਵੱਲੋਂ ਮਤਲਬ ਕੈਮਿਸਟ ਜਿਹੜੀਆਂ ਸ਼ਾਪਸ ਨੇ, ਡਰੱਗ ਇੰਸਪੈਕਟਰ ਸਾਹਿਬ ਸਾਡੇ ਨਾਲ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਸ਼ਾਪ ਚੈੱਕ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਮਤਲਬ ਸ਼ੱਕ ਹੁੰਦਾ, ਉਹ ਸਾਰੀਆਂ ਅਸੀਂ ਜਿਹੜੀਆਂ ਦੁਕਾਨਾਂ ਨੇ ਉਹਨੂੰ ਚੈੱਕ ਕਰ ਰਹੇ ਹਾਂ ਅਸੀਂ। ਇਸ ਤੋਂ ਇਲਾਵਾ ਇਸ ਮੁਹਿੰਮ ਦੇ ਦੌਰਾਨ ਸਾਡੇ ਵੱਲੋਂ ਵੱਖ-ਵੱਖ ਹੌਟ ਸਪੌਟ ਪੁਆਇੰਟ ਨੇ ਸਾਡੇ, ਉਹਨਾਂ ਤੇ ਵੀ ਅਸੀਂ ਜਿਹੜੀ ਹੈ ਲਗਾਤਾਰ ਚੈਕਿੰਗ ਕਰ ਰਹੇ ਹਾਂ, ਕਾਸੋ ਆਪਰੇਸ਼ਨ ਚਲਾ ਰਹੇ ਹਾਂ ਤੇ ਬਹੁਤ ਵਧੀਆ ਚੱਲ ਰਿਹਾ ਸਾਡਾ, ਲੋਕਾਂ ਵੱਲੋਂ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਤੇ ਮੇਰੇ ਵੱਲੋਂ ਜਿਹੜੇ ਇਹ ਨਸ਼ਾ ਕਰਨ ਵਾਲੇ ਲੋਕ ਨੇ ਜਾਂ ਨਸ਼ਾ ਵੇਚਣ ਵਾਲੇ ਲੋਕ ਨੇ, ਉਹਨਾਂ ਸਾਰਿਆਂ ਲਈ ਇੱਕ ਸਖਤ ਮੇਰੇ ਸੰਦੇਸ਼ ਹੈ ਮੇਰੇ ਵੱਲੋਂ ਜੋ ਇਸ ਕੰਮ ਨੂੰ ਬੰਦ ਕਰ ਦੇਣ, ਚੰਗੇ ਰਾਹ ਤੁਰਨ, ਤਾਂ ਜੋ ਇਹ ਸਮਾਜ ਆਪਣਾ ਤਰੱਕੀ ਤੇ ਚੱਲ ਸਕੇ। ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਖਮਿਆਜਾ ਭੁਗਤਣਾ ਪਊਗਾ।
ਠੀਕ ਹੈ ਸਰ।
ਕਿ ਇੱਥੋਂ ਕੀ ਮਿਲਿਆ ਜੀ? ਇਹ ਦੁਕਾਨ ਤੇ ਕੀ ਕਾਰਵਾਈ ਹੋ ਰਹੀ ਹੈ?
ਐਕਚੁਅਲੀ ਇੱਥੇ ਡਰੱਗ ਇੰਸਪੈਕਟਰ ਸਾਹਿਬ ਹਲੇ ਡਿਊਰਿੰਗ ਚੈਕਿੰਗ ਅਧੀਨ ਨੇ ਹਲੇ, ਇਹ ਕਾਫੀ ਚੀਜ਼ਾਂ ਚੈੱਕ ਕਰ ਰਹੇ ਨੇ। ਇਹਨਾਂ ਦਾ ਆਪਣਾ ਜਨਰਲ ਪ੍ਰੋਸੀਜਰ ਵੀ ਹੁੰਦਾ, ਜਨਰਲ ਚੈਕਿੰਗ ਵੀ ਹੁੰਦੀਆਂ ਨੇ, ਬਿਲਸ ਵਗੈਰਾ ਚੈੱਕ ਕਰਨੇ ਹੁੰਦੇ। ਉਹ ਤੁਹਾਨੂੰ ਜ਼ਿਆਦਾ ਬੈਟਰ ਸਾਡੇ ਡਰੱਗ ਇੰਸਪੈਕਟਰ ਸਾਹਿਬ ਦੱਸਣਗੇ। ਪਰ ਐਨਡੀਪੀਐਸ ਐਕਟ ਨੂੰ ਲੈ ਕੇ ਹਾਲੇ ਤੱਕ ਕੋਈ ਐਸੀ ਸਾਡੀ ਮਤਲਬ ਰਿਕਵਰੀ ਨਹੀਂ ਹੋਈ ਹਾਲੇ ਤੱਕ। Thank you.
Sir, ਜਿਹੜੀ ਅੱਜ ਦੁਕਾਨਾਂ ਦੀ ਮੈਡੀਕਲ ਚੈਕਿੰਗ ਕੀਤੀ ਗਈ ਹੈ, ਕੀ ਕਹੋਗੇ?
ਹਾਂਜੀ, ਮੇਰਾ ਨਾਮ ਨਰੇਸ਼ ਕੁਮਾਰ ਹੈ, ਡਰੱਗ ਇੰਸਪੈਕਟਰ ਸੰਗਰੂਰ ਵਨ। ਇਹਦੇ ਰਿਗਾਰਡਿੰਗ ਜਿਵੇਂ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੋਈਆਂ ਅਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਦੁਕਾਨਾਂ ਚੈੱਕ ਕੀਤੀਆਂ। ਪਹਿਲਾਂ ਸੰਗਰੂਰ ਵੀ ਕੀਤੀਆਂ ਗਈਆਂ ਸੀਗੀਆਂ ਅਤੇ ਹੁਣ ਇੱਥੇ ਭਵਾਨੀਗੜ੍ਹ ਵੀ ਤਿੰਨ ਦੁਕਾਨਾਂ ਚੈੱਕ ਕੀਤੀਆਂ ਗਈਆਂ ਹੈਗੀਆਂ। ਇਹਨਾਂ ਦੇ ਵਿੱਚੋਂ ਇੱਕ ਅੱਧੀ ਦੁਕਾਨ ਦੇ ਵਿੱਚ ਕੋਈ ਜਨਰਲ ਕੰਟਰਾਵੈਂਸ਼ਨ ਜਿਹੜੇ ਸਿੰਪਲ ਟੈਕਨੀਕਲੀ ਹੁੰਦੇ ਹੈਗੇ ਆ, ਉਹ ਨਿਕਲੇ ਹੈਗੇ ਆ, ਬਟ ਕੋਈ ਵੀ ਨਾਰਕੋਟਿਕਸ ਜਾਂ ਨਸ਼ੇ ਰਿਗਾਰਡਿੰਗ ਕੋਈ ਮੈਡੀਸਨ ਬਰਾਮਦ ਨਹੀਂ ਕੀਤੀ ਗਈ ਹੈ।
ਅਗਰ ਸਰ ਗੱਲ ਕਰੀਏ, ਜਿਵੇਂ ਚੈਕਿੰਗ ਰੂਟੀਨ 'ਚ ਕੀਤੀ ਹੁੰਦੀ ਹੈ, ਅਸੀਂ ਦੇਖਦੇ ਵੀ ਬਹੁਤ ਘੱਟ ਚੈਕਿੰਗ ਕੀਤੀ ਜਾ ਰਹੀਆਂ ਨੇ, ਜਾਂ ਕਈ ਵਾਰ ਦੁਕਾਨਦਾਰ ਇੱਧਰ ਉੱਧਰ ਵੀ ਕਰ ਸਕਦੇ ਨੇ, ਕੋਈ ਜਿਹੋ ਜਿਹੀ ਚੀਜ਼ਾਂ ਕਈ ਵਾਰ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਜੀ।
ਨਹੀਂ, ਰੂਟੀਨ ਚੈਕਿੰਗ ਕੀਤੀਆਂ ਜਾਂਦੀਆਂ ਹੈਗੀਆਂ, ਡਰੱਗ ਵਿਭਾਗ ਵੱਲੋਂ ਵੀ ਕੀਤੀਆਂ ਜਾਂਦੀਆਂ। ਬਾਕੀ ਸਮੇਂ-ਸਮੇਂ 'ਤੇ ਜਦੋਂ ਪੁਲਿਸ ਵਿਭਾਗ ਨੂੰ ਸਾਡੀ ਹੈਲਪ ਦੀ ਲੋੜ ਹੁੰਦੀ ਹੈਗੀ ਹੈ, ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਕੇ ਚੈਕਿੰਗ ਕਰੀਦੀ ਹੈਗੀ ਹੈ। ਇਸ ਤੋਂ ਇਲਾਵਾ ਜੇ ਕੋਈ ਕੰਪਲੇਂਟ ਹੁੰਦੀ ਹੈਗੀ ਜਾਂ ਕੋਈ ਸਸਪੈਕਟਡ ਹੈਗੀ ਹੈ, ਉਹਦਾ ਇਮੀਡੀਏਟ ਐਕਸ਼ਨ ਲਿੱਤਾ ਜਾਂਦਾ ਹੈਗਾ।
ਜੇ
ਤਾਂ ਸਰ, ਅੱਜ ਭਵਾਨੀਗੜ੍ਹ ਦੇ ਵਿੱਚ ਕੋਈ ਕਾਰਵਾਈ ਵਗੈਰਾ ਕੀਤੀ ਹੈ ਜਾਂ ਫਿਰ ਨਹੀਂ?
ਭਵਾਨੀਗੜ੍ਹ ਦੇ ਵਿੱਚ ਜਿਵੇਂ ਕਿ ਮੈਂ ਦੱਸਿਆ ਹੈਗਾ, ਤਿੰਨ ਦੁਕਾਨਾਂ ਚੈੱਕ ਕੀਤੀਆਂ ਗਈਆਂ ਹੈਗੀਆਂ। ਉਹਦੇ ਵਿੱਚੋਂ ਦੋ ਦੁਕਾਨਾਂ ਦੇ ਵਿੱਚ ਸਿੰਪਲ ਜਿਵੇਂ ਟੈਕਨੀਕਲ ਕੰਟਰਾਵੈਂਸ਼ਨ, ਕੋਈ ਬਿੱਲ ਨਹੀਂ ਕੱਟਣਾ ਜਾਂ ਕੋਈ ਸਾਡੇ ਰਜਿਸਟਰ ਹੁੰਦੇ ਹੈਗੇ ਉਹ ਪ੍ਰੋਪਰ ਮੇਨਟੇਨ ਨਹੀਂ ਹੈ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਉਹ ਕਮੀਆਂ ਪਾਈਆਂ ਗਈਆਂ ਅਤੇ ਉਹਨੂੰ ਕੋਟ ਕਰ ਦਿੱਤਾ ਗਿਆ ਹੈਗਾ। ਉਹ
ਤਾਂ ਸਰ, ਹੋਰਾਂ ਮੈਡੀਕਲ ਸ਼ਾਪਸ ਵਾਲਿਆਂ ਨੂੰ ਕੀ ਜਿਹੜੀ ਚੇਤਾਵਨੀ ਦੇਣਾ ਚਾਹੋਗੇ, ਕਿਉਂਕਿ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਮਹਿਕਮੇ?
ਚੇਤਾਵਨੀ ਇਹੀ ਹੈਗੀ ਹੈ, ਜਿਵੇਂ ਕਿ ਆਪਾਂ ਨੂੰ ਪੂਰੇ ਪੰਜਾਬ ਦਾ ਹੀ ਪਤਾ ਹੈਗਾ ਕਿ ਇਹਦੇ ਵਿੱਚ ਨਸ਼ੇ ਤੋਂ ਗੁਰੇਜ਼ ਕੀਤਾ ਜਾਵੇ। ਜੇ ਕੋਈ ਮੈਡੀਕਲ ਜਾਂ ਕੋਈ ਬਾਹਰ ਵੀ ਨਸ਼ੇ ਵਾਲਾ ਕੋਈ ਕੰਮ ਕਰਦਾ ਹੈਗਾ ਤਾਂ ਉਹ ਨਾ ਕੀਤਾ ਜਾਵੇ। ਬਾਕੀ ਮੈਡੀਕਲ ਸਟੋਰ ਵਾਲਿਆਂ ਨੂੰ ਇਹ ਹਿਦਾਇਤ ਹੈਗੀ, ਕਿਉਂਕਿ ਕਾਫੀ ਸਖਤ ਹੈਗੀ ਹੈ, ਸਰਕਾਰ ਵੀ ਗੰਭੀਰ ਹੈਗੀ ਹੈ, ਇਸ ਕਰਕੇ ਆਪਦਾ ਰਿਕਾਰਡ ਵਗੈਰਾ ਸਾਰਾ ਪ੍ਰੋਪਰ ਮੇਨਟੇਨ ਕਰਕੇ ਰੱਖਣ ਅਤੇ ਬਿਨਾਂ ਪ੍ਰੈਸਕ੍ਰਿਪਸ਼ਨ, ਬਿਨਾਂ ਕਿਸੇ ਵਜ੍ਹਾ ਤੋਂ ਕਿਸੇ ਨੂੰ ਵੀ ਕੋਈ ਮੈਡੀਸਨ ਨਾ ਦਿੱਤੀ ਜਾਵੇ।
ਜਿਨ੍ਹਾਂ ਦੇ ਬਿੱਲ ਨਹੀਂ ਮਿਲੇ, ਉਹਨਾਂ ਦੀ ਕੀ ਕਾਰਵਾਈ ਹੈ ਜੀ?
ਜਿਨ੍ਹਾਂ ਦੇ ਬਿੱਲ ਨਹੀਂ ਮਿਲੇ, ਉਹਨਾਂ ਦਾ ਇੰਸਪੈਕਸ਼ਨ ਰਿਪੋਰਟ 'ਚ ਕੋਟ ਕਰ ਦਿੱਤੀ ਗਈ ਹੈ। ਜਿਵੇਂ ਕਿ ਬਿੱਲ ਨਹੀਂ ਕੱਟੇ ਹੋਏ ਸੀ ਇੱਕ ਦੁਕਾਨਦਾਰ ਨੇ ਪਿੱਛੇ ਦੋ ਦਿਨਾਂ ਦੇ, ਅਤੇ ਉਹ ਇੰਸਪੈਕਸ਼ਨ ਰਿਪੋਰਟ 'ਚ ਕੋਟ ਕਰਨ ਤੋਂ ਬਾਅਦ ਅੱਗੇ ਲਾਇਸੈਂਸਿੰਗ ਅਥਾਰਟੀ ਕੋਲੇ ਭੇਜ ਦਿੱਤਾ ਜਾਊਗਾ ਉਹਦੇ ਫਰਦਰ ਐਕਸ਼ਨ ਵਾਸਤੇ।
ਸਰ, ਅਸੀਂ ਦੁਕਾਨਦਾਰਾਂ ਨੂੰ ਦੇਖਦੇ ਹਾਂ ਵੀ ਜਦੋਂ ਦਵਾਈਆਂ ਲੈਣ ਆਉਂਦੇ ਨੇ, ਦੋ ਤਿੰਨ ਗੋਲੀਆਂ ਵੀ ਲੈ ਲੈਂਦੇ ਨੇ, ਪੈਸੇ ਘੱਟ ਹੁੰਦੇ ਨੇ, ਪਰ ਉਹਨਾਂ ਤੋਂ ਪੈਸੇ ਵੱਧ ਵਸੂਲੇ ਜਾਂਦੇ ਨੇ। ਉਹਦੇ ਲਈ ਕਿਵੇਂ ਦੇਖਦੇ ਹੋ ਦੁਕਾਨ?
ਨਹੀਂ, ਇਹ ਤੁਹਾਡਾ ਰਾਈਟ ਹੈਗਾ। ਕੋਈ ਵੀ ਦੁਕਾਨਦਾਰ ਹੈ, ਐਮ ਆਰ ਪੀ ਤੋਂ ਉੱਪਰ ਜੇ ਤੁਹਾਡੇ ਤੋਂ ਕੋਈ ਪੈਸੇ ਲੈਂਦਾ ਹੈਗਾ ਤਾਂ ਤੁਸੀਂ ਸਿੱਧਾ ਉਹਦੀ ਕੰਪਲੇਂਟ ਕਰ ਸਕਦੇ ਹੈਗੇ। ਅਸੀਂ ਉਹਦੇ ਰਿਗਾਰਡਿੰਗ ਵੀ ਕੁਐਕ ਭੇਜ ਕੇ ਚੈਕਿੰਗ ਕਰਵਾਵਾਂਗੇ।
ਕੋਈ ਐਸਾ ਰੂਲ ਹੈ ਵੀ ਅਸੀਂ ਪੱਤੇ ਦੇ ਵਿੱਚੋਂ ਦੋ ਜਾਂ ਚਾਰ ਗੋਲੀਆਂ ਲੈਣੀਆਂ, ਪੱਤਾ ਹੀ ਲੈਣਾ ਪਏਗਾ, ਕੋਈ ਐਸਾ ਵੀ ਕੋਈ ਰੂਲ ਹੈਗਾ?
ਦੇਖੋ, ਇਹਦੇ ਰਿਗਾਰਡਿੰਗ ਤਾਂ ਜੇ ਤੁਹਾਨੂੰ ਡਾਕਟਰ ਨੇ ਪ੍ਰਸਕ੍ਰਾਈਬ ਕੀਤੀ ਹੈਗੀ ਹੈ, ਉਹਦੇ ਅਕੋਰਡਿੰਗ ਹੀ ਤੁਸੀਂ ਮੈਡੀਸਨ ਲਓਗੇ। ਰਿਟੇਲ ਸੇਲ ਕਾਊਂਟਰ
ਨਹੀਂ ਨਹੀਂ ਸਰ, ਕਹਿਣ ਦਾ ਮਤਲਬ ਹੈ ਕੈਮਿਸਟ ਤੋਂ ਮੈਂ ਮੰਨ ਲਓ ਡਾਕਟਰ ਨੇ ਲਿਖਤਾ ਵੀ ਚਾਰ ਗੋਲੀਆਂ ਚਾਹੀਦੀਆਂ ਨੇ, ਉਹ ਉੱਥੇ ਕਹਿੰਦੇ ਵੀ ਪਤਾ ਪੱਤਾ ਹੀ ਮਿਲੂਗਾ ਜਾਂ ਪੱਤਾ ਹੀ ਵਾਪਸ ਹੋਊਗਾ, ਇਹੋ ਜਿਹਾ ਕੀ ਹੈ ਇਹ?
ਰਾਈਟ,
ਕੋਈ ਇੱਦਾਂ ਦਾ ਕੋਈ ਰੂਲ ਹੈ ਸਰ?
ਨਹੀਂ, ਇਹੋ ਜੀ ਡਰੱਗ ਐਕਟ ਦੇ ਵਿੱਚ ਕੋਈ ਰੈਗੂਲੇਸ਼ਨ ਡਿਟੇਲਸ ਇਹ ਤੁਹਾਨੂੰ ਦੋ ਗੋਲੀਆਂ ਵੀ ਪ੍ਰੋਵਾਈਡ ਕਰ ਸਕਦਾ ਹੈਗਾ।
ਨਹੀਂ, ਅਗਰ ਜੇ ਅਸੀਂ ਦੁਕਾਨਦਾਰ ਨੂੰ ਵਾਪਸ ਕਰਨ ਜਾਂਦੇ ਹਾਂ, ਉਹ ਕਹਿੰਦਾ ਮੈਂ ਘੱਟ ਪੈਸੇ ਦਊਂਗਾ ਵੀ, ਪਰ ਮੈਂ ਤੁਹਾਡੇ ਤੋਂ ਪੂਰੇ ਪੈਸੇ ਵਾਪਸ।
ਨਹੀਂ, ਇਹ ਵਾਪਸ ਦੇ ਰਿਗਾਰਡਿੰਗ ਇਹ ਹੁੰਦਾ ਬਿਜ਼ਨਸ ਐਸਪੈਕਟ ਹੈ ਤੇ ਡਰੱਗ ਐਕਟ ਦੇ ਵਿੱਚ ਕੋਈ ਨਹੀਂ ਹੈਗਾ, ਠੀਕ ਹੈ। ਐਮ ਆਰ ਪੀ ਦੀ ਆਪਾਂ ਗੱਲ ਕਰਦੇ, ਕੋਈ ਵੀ ਦੁਕਾਨਦਾਰ ਜੇ ਪੱਤੇ ਦਾ ਚਾਰ ਸੌ ਰੁਪਏ ਹੈਗਾ ਅਤੇ ਚਾਰ ਸੌ ਰੁਪਏ ਤੋਂ ਉੱਪਰ ਲਿੱਤਾ ਜਾਂਦਾ ਹੈਗਾ ਤੁਹਾਡੇ ਤੋਂ ਸਪੋਜ਼, ਤਾਂ ਤੁਸੀਂ ਉਹਦੀ ਕੰਪਲੇਂਟ ਕਰ ਸਕਦੇ ਹੈਗੇ, ਅਸੀਂ ਉਹਦੇ ਐਕਸ਼ਨ ਹੋਏਗਾ।
ਠੀਕ ਹੈ, thank you sir.